ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਲਈ new holland ਲੈ ਕੇ ਆਏ ਜੀ। 5620 ਹੈ ਜੀ ਇਹ, 2021 ਮਾਡਲ ਹੈ ਜੀ ਇਹ। 16 ਦੇ ਟਾਇਰਾਂ ਦੇ ਵਿੱਚ ਹੈ। ਮੂਹਰਲੇ ਟਾਇਰ 1000 16 ਦੇ ਪਾਏ ਹੋਏ ਵੱਡੇ, ਤੁਸੀਂ ਦੇਖ ਸਕਦੇ ਹੋ। ਡੰਡਾ ਡਬਲ ਸਮੇਤ ਹੈ ਇਹਦੇ, ਫਾਈਬਰ ਸਮੇਤ ਹੈ, ਛਤਰੀ ਸਮੇਤ ਹੈ। ਜਿਹੜੇ ਕੋਲ ਲੱਗੇ ਬਾਈ ਕਹਿੰਦਾ ਸਾਰਾ ਕੁਝ ਨਾਲ ਹੀ ਦੇਵਾਂਗੇ। 21 ਮਾਡਲ ਆ ਜੀ ਇਹ new holland 5620। ਰੰਗ ਪੇਂਟ ਦਾ ਓਰਿਜਨਲ ਹੈ, ਇੰਜਨ ਗੇਅਰ ਦਾ ਓਕੇ ਹੈ। ਤੁਸੀਂ ਵਾਹ ਕੇ ਚਲਾ ਕੇ ਚੈੱਕ ਕਰ ਸਕਦੇ ਹੋ। 3 ਸਪੀਡ ਦੇ ਵਿੱਚ ਹੈ ਜੀ ਇਹ 5620, 2021 ਮਾਡਲ। ਤੇ ਬਾਈ ਜੀ ਦਾ ਫੋਨ ਨੰਬਰ ਹੈਗਾ ਜੀ 98159 25013। ਤੁਸੀਂ ਆਹ ਨੰਬਰ ਤੇ ਕਾਲ ਕਰਕੇ ਟਰੈਕਟਰ ਬਾਰੇ ਪੁੱਛ ਸਕਦੇ ਹੋ ਜੀ। ਤੇ ਬਾਈ ਨੇ ਡਿਮਾਂਡ ਰੱਖੀ ਆ ਟਰੈਕਟਰ ਦੀ, 10,20,000 ਰੁਪਏ ਡਿਮਾਂਡ ਆ। new holland 5620, 2021 model ਹੈ, 3 ਸਪੀਡ ਦੇ ਵਿੱਚ ਹੈ। ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਸਾਰਿਆਂ ਦਾ ਧੰਨਵਾਦ ਜੀ।